ਤੂੰ ਉਹਨਾਂ ਤੋਂ ਡਰ ਕਿਉਂ ਗਿਆ? ਮੈਨੂੰ ਜਵਾਬ ਦੇ। ਲੱਗਦਾ ਤੇਰੀ ਕੋਈ ਕਮਜ਼ੋਰੀ ਹੋਣੀ ਹੈ। ਨਹੀਂ ਭਾਈ। ਫਿਰ ਡਰ ਕਿਸ ਗੱਲ ਦਾ? ਤੂੰ ਕਾਣਾ? ਗੱਲ ਸੁਣ, ਜੇ ਇਸ ਧਰਤੀ ਤੇ ਜਿਉਣਾ, ਗਲਤ ਨੂੰ ਗਲਤ ਸ਼ਰੇਆਮ ਤੇ ਖੁੱਲ੍ਹਾ ਕਹਿ। ਇੱਥੇ ਡਾਕੂਮੈਂਟਰੀ ਚਾਪਲੂਸੀ ਬੰਦਿਆਂ ਤੇ ਤਲਵੇ ਚੱਟਣ ਵਾਲਿਆਂ ਦੀ ਨਹੀਂ ਲਿਖੀ ਜਾਂਦੀ। ਆਖਰ ਮਰਦਾਂ ਦੀ ਤੇ ਜੁਰਤ ਵਾਲਿਆਂ ਦੀ ਲਿਖੀ ਜਾਂਦੀ ਹੈ। ਇਹ ਸਾਡਾ ਇਤਿਹਾਸ ਗਵਾਹ ਹੈ, ਸਮਝਦਾ? ਠੀਕ ਹੈ ਭਾਈ। ਅੱਜ ਤੇ ਤੇਰੇ ਨਾਲ ਮੈਂ ਵਾਂ ਤੇ ਕੱਲ੍ਹ ਨੂੰ ਤੂੰ ਕਿਸੇ ਹੋਰ ਵੱਲ ਹੋ ਸਕਦਾ। ਮੈਂ ਨਹੀਂ ਚਾਹੁੰਦਾ ਕਿ ਤੂੰ ਸਦਾ ਗੁਲਾਮ ਰਵੇਂ। ਠੀਕ ਹੈ ਬਈ, ਸਮਝ ਗਿਆ। ਵੇਖ, ਮੁਲਕ ਬਗਾਨਾ ਤੇ ਭਾਵੇਂ ਆਪਣਾ ਹੋਵੇ, ਕਦੀ ਕਿਸੇ ਦਾ ਸਹਾਰਾ ਨਹੀਂ ਤੱਕੀਦਾ। ਵੇਖ, ਆਪਣੇ ਆਪ ਨੂੰ ਇੰਨਾ ਮਜ਼ਬੂਤ ਕਰ ਕਿ ਬਾਅਦ ਚ ਅਗਲਾ ਪੈੜਾਂ ਲੱਭਦਾ ਫਿਰੇ ਕਿ ਇਸ ਰਸਤੇ ਚੋਂ ਕੌਣ ਗੁਜ਼ਰਿਆ। ਸਮਝਦਾ?